ਬੋਲੀ ਪਾਉਣੇ ਦਾ ਕਰ ਲੈ ਕੋਈ ਹੀਲਾ ਨੀ ਬੋਲੀ ਪਾਉਣੇ ਦਾ,
ਕਰ ਲੈ ਕੋਈ ਹੀਲਾ ਨੀ ਬੋਲੀ ਪਾਉਣੇ ਦਾ,
ਕਰ ਲੈ ਕੋਈ ਹੀਲਾ ਨੀ ਬੋਲੀ ਪਾਉਣੇ
ਨਾ ਕੀ ਨੱਚਣਾ ਜੀ ਨਾ ਦੁੱਧ ਬੱਕਰੀ ਦਾ ਪੀਤਾ ਨੀ, ਨਾ ਕੀ ਨੱਚਣਾ ਦੁੱਧ ਬੱਕਰੀ ਦਾ ਪੀਤਾ, ਨਾ ਕੀ ਨੱਚਣਾ ਜੀ ਨਾ ਦੁੱਧ ਬੱਕਰੀ ਦਾ ਪੀਤਾ, ਕੀ ਨੱਚਣਾ ਜੀ ਨਾ ਦੁੱਧ ਬੱਕਰੀ ਦਾ ਪੀਤਾ।
ਤੁਸੀਂ ਕਿਹੜਾ ਪੂਰੀ ਦਾ ਪੀਤਾ, ਤੁਸੀਂ ਬੱਕਰੀ ਦਾ ਵੀ ਛੱਡ ਕੇ ਬੈਠ ਗਏ।
ਤੁਹਾਡੀਆਂ ਨੇ ਪੀਤੇ ਆ, ਉਹ ਤਾਂ ਰੱਬ ਨੇ ਕੀਤੀ।
ਜੇ ਜੱਟੀਏ ਜੱਟ ਕੁੱਟਣਾ ਹੋਵੇ, ਸੁੱਤੇ ਪਏ ਨੂੰ ਕੁੱਟੀਏ। ਆਏ ਹਿੱਕ ਉਹਦੀ ਵਿੱਚ ਲੱਤ ਮਾਰ ਕੇ ਮੰਜੇ ਤੋਂ ਪੁੰਜੇ ਸੁੱਟੀਏ। ਆਏ ਪਹਿਲੋਂ ਉਹਦੇ ਕੋਲ ਮੱਕੀ ਪਿਆਈਏ, ਫੇਰ ਪਿਆਈਏ ਛੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ, ਬੋਲੇ ਨੀ ਜੱਟੀਏ ਦੇ ਦਬਕਾ, ਜੱਟ ਨਾ ਬਰਾਬਰ ਬੋਲੇ ਨੀ ਜੱਟੀਏ ਦੇ ਦਬਕਾ। ਤੇ ਪਾਲੀ ਦੇ ਥੱਲੇ ਮੁੰਡਾ ਪਾਨ ਪੱਤਾ ਖੇਡਦਾ,
ਗਲੀ ਦੇ ਥੱਲੇ ਮੁੰਡਾ ਪਾਨ ਪੱਤਾ ਖੇਡਦਾ।
ਫੇਰੇ ਆਈ ਬਾਜੀ ਨੀ ਮੁੰਡਾ ਨਾਗ ਵਾਂਗੂ ਬੇਲਦਾ, ਫੇਰੇ ਆਈ ਬਾਜੀ ਨੀ ਮੁੰਡਾ ਨਾਗ ਵਾਂਗੂ ਬੇਲਦਾ।
ਬਾਜੀ ਬਾਜੀ ਫੇਰ ਫੇਰ ਰੱਬ ਦਾ ਵਿਆਹ।
ਰੱਬ ਦਾ।
ਇਹਨੇ ਕੀ ਕੀਤਾ, ਜੋੜਮਾ ਕੋੜਮਾ ਨਾ ਇਕੱਠਾ ਕਰਕੇ ਤੇ ਲੈ ਗਈ ਕੱਪੜੇ ਬਣਾਉਣ। ਕੱਪੜੇ ਬਣਾ ਬਣਾਉ ਕੇ ਤੇ ਜਦੋਂ ਮੈਨੇ ਬਿੱਲ ਕੀ- ਕੀਤਾ ਭਾਈ ਨੇ ਤੇ ਬਿੱਲ ਵਾਵਾ ਬਣ ਗਿਆ ਵੀ।
ਬਿੱਲ,
ਤੇ ਬਿੱਲ ਬਣਨਾ ਜਦੋਂ ਮਹਿੰਗੇ ਮਹਿੰਗੇ ਸੂਟ ਲਏ।
ਮਹਿੰਗੇ ਮਹਿੰਗੇ ਦਾ ਤਾਂ ਲਈ ਗਈ ਲਈ ਗਈ, ਭਾਊਆ ਵੀ ਦੇ ਦੇ,
ਆ ਵੀ ਦੇ ਦੇ।
ਭਾਊਆ ਵੀ ਦੇ ਦੇ। ਤੇ ਇਹਨੇ ਵੇਖਿਆ ਨਾ ਵੀ ਮਗਰੋਂ ਦੇਣੇ ਕਿੱਥੋਂ, ਇਹਨੂੰ ਵੀ ਸਰਪੰਚ ਹੈਗਾ ਤੇ ਕੋਈ ਗੱਲ ਨਹੀਂ ਲਾ ਲਓ।
ਨਾ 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 ਨਾ, ਨਾਲੇ ਬਲਜੀਤ, ਨਾਲੇ ਉਹਦੀ ਸੱਸ ਬਣਵਾਈ ਗਈਆਂ, ਬਣਵਾਈ ਗਈਆਂ। ਗਾੜੀ ਗਾੜੀ ਬੋਲੋ ਬੋਲੋ।
ਆ ਗਿਆ ਐਡਾ ਬਿੱਲ ਆ ਗਿਆ ਰੇ, ਦਿਲ ਘਬਰਾ ਗਿਆ।
ਐਡਾ ਵੇਲੇ ਆ ਗਿਆ ਤੇ ਦਿਲ ਘਬਰਾ, ਐਡਾ ਵੇਲੇ ਆ ਗਿਆ ਤੇ ਦਿਲ ਘਬਰਾ, ਐਡਾ ਵੇਲੇ ਆ ਗਿਆ ਤੇ ਦਿਲ ਘਬਰਾ।
ਪਾਓ ਹੁਣ ਕੋਈ ਬਸ।
ਮੇਰਾ ਤਾਂ ਉਹ ਦੋਤਾ ਪਾਵੇ ਹੋਰ, ਬੜੀ ਰੌਣਕ ਲੱਗੀ ਆ।
ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ, ਨਨਾਣ ਤੇ ਭਰਜਾਈ ਆਪਾਂ ਦੋਵੇਂ ਨੱਚੀਏ।
ਨਨਾਣ ਤੇ ਭਰਜਾਈ।
ਕਾਲੀ ਤੁਹਾਡੀ ਕੋਈ।
ਥੋੜੀ।
ਚੱਲ।